ਇੱਥੇ ਚੀਕੂ ਸੀ ਸੀਤਾ ਫਲ ਬੜੇ ਇੱਥੇ ਦੇਖੇ ਨੇ ਮੈਂ ਤਾਂ ਬਾਈ ਗॉड ਜਿਹੜੇ ਘਰ ਚ ਉੱਥੇ ਰਹਿੰਦੀ ਸੀ ਅਰੂਸਾ ਰਹਿੰਦੀ ਸੀ ਉੱਥੇ ਮੈਂ ਤਾਂ ਸੁਖਬੀਨੀ ਸਾਹਿਬ ਦਾ ਪਾਠ ਕਰਾਇਆ ਪਹਿਲਾਂ ਮੈਂ ਕਿਹਾ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਪੈੜੇ ਹੀ ਮਾਰਾ ਮੈਂ ਕਿਹਾ ਹੋਰ ਨੈਗੇਟਿਵਿਟੀ ਭਰੀ ਪਈ ਐ ਨੈਗੇਟਿਵਿਟੀ ਸੋਫੇ ਬਦਲਾਏ ਮੈਂ ਤਾਂ ਮੈਂ ਕਿਹਾ ਇਹਨਾਂ ਸੋਫਿਆਂ ਤੇ ਬਹਿ ਕੇ ਬੜੇ ਗਲਤ ਫੈਸਲੇ ਹੋਏ ਹੋਏ ਨੇ ਸਹੀ ਕਰਾਂਗੇ ਸਹੀ ਕਰਾਂਗੇ 90% ਯੂਥ ਮੈਨੂੰ ਬਾਈ ਜੀ ਕਹਿੰਦਾ। ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਲੈਣੇ ਆ। ਨਹੀਂ ਤਾਂ ਕਾਕਾ ਜੀ, ਰਜਵਾੜਾ ਜੀ, ਆਜਾ ਸਾਹਿਬ, ਵੱਡੇ ਸਾਹਿਬ, ਛੋਟੇ ਸਾਹਿਬ ਇਹੀ ਨਹੀਂ ਮੁੱਕਦੇ ਸੀ। ਜਾਨਣੇ ਸਕੂਲ ਵਧੀਆ ਬਣ ਗਏ, ਹਸਤਾਲ, ਆਮ ਆਦਮੀ ਕਲੀਨਿਕ ਖੁੱਲ ਗਏ, ਦਵਾਈਆਂ ਮੁਫਤ ਮਿਲਣ ਲੱਗ ਗਈਆਂ, ਕਿੱਡਾ ਵੱਡਾ ਕੰਮ ਹੋ ਗਿਆ ਜੀ। ਪੁੰਨ ਦਾ ਕੰਮ ਹੋ ਗਿਆ ਜੀ, ਲੋਕਾਂ ਦੇ ਪੈਸੇ ਬਚਣ ਲੱਗ ਗਏ ਜੀ ਜਿਹੜੇ ਪਹਿਲਾਂ ਲੱਗਦੇ ਸੀ। ਅਸੀਂ 2 ਸਾਲਾਂ ਦੇ ਕੰਮ ਤੇ ਅਸੀਂ 2 ਸਾਲਾਂ ਦੇ ਕੰਮ ਤੇ ਵੋਟਾਂ ਮੰਗ ਰਹਿਆਂ। ਦੂਜੇ ਪਾਸੇ ਸ਼ਰਮ ਦੀ ਗੱਲ ਹੈ। 10 ਸਾਲ ਪ੍ਰਧਾਨ ਮੰਤਰੀ ਰਹਿ ਕੇ ਮੰਗਲ ਸੂਤਰਾਂ ਨੂੰ ਡਰਾ ਕੇ ਵੋਟਾਂ ਮੰਗ ਰਿਹਾ ਥੋੜੇ ਮੰਗਲ ਸੂਤਰ ਖੋਹ ਲੈਣਗੇ ਦਾ ਦੱਸੋ ਉਹ ਯਾਰ ਕੋਈ ਸਕੂਲ ਦੀ ਗੱਲ ਕਰ ਲਾ 10 ਸਾਲਾਂ ਚ ਕੋਈ ਨੌਕਰੀ ਦਿੱਤੀ ਹੋਵੇ ਤਾਂ ਦੱਸ ਦੇ 10 ਸਾਲਾਂ 'ਚ ਕੋਈ ਹਸਪਤਾਲ ਬਣਾਇਆ ਹੋਵੇ ਤਾਂ ਦੱਸ ਦੇ ਕਦੇ ਸ਼ਮਸ਼ਾਨ ਕਦੇ ਕਬਰਿਸਤਾਨ ਕਦੇ Hindu ਕਦੇ Musalman ਕਦੇ ਪਾਕਿਸਤਾਨ ਕਦੇ ਮੰਗਲ ਸੂਤਰ ਬਸ ਆਹੀ 4-5 ਗੱਲਾਂ ਹੁੰਦੀਆਂ ਇਹਨੂੰ ਇਹਨਾਂ ਨੂੰ ਵੀਰੋ ਪੰਜਾਬ 'ਚ ਨਹੀਂ ਆਪਾਂ ਮੜਨ ਦੇਣਾ ਇਹ ਪੰਜਾਬ ਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਲੜਾਉਣ ਦੀ ਕੋਸ਼ਿਸ਼ ਕਰਨ ਆਪਾਂ ਨੂੰ ਆਪਸ ਵਿੱਚ ਪਰ ਆਪਸ ਵਿੱਚ ਲੜਨਾ ਨਹੀਂ ਕਿਉਂਕਿ ਆਪਣੀਆਂ ਈਦਾਂ ਆਪਣੀਆਂ ਸੰਗਰਾਮਾਂ ਆਪਣੀਆਂ ਰਾਮ ਨੌਮੀਆਂ ਆਪਣੀਆਂ ਹਨੂਮਨ ਜਨਮ ਦਿਨੀਆਂ ਆਪਣੀਆਂ ਕ੍ਰਿਸਮਸ ਤੇ ਆਪਣੇ ਗੁਰਪੁਰਬ ਸਾਂਝੇ ਨੇ ਵੀਰੋ ਆਪਾਂ ਸਾਰੇ ਇਕੱਠੇ ਮਨਾਉਂਦੇ ਆ ਇਹਦੇ ਵਿੱਚ ਆਪਾਂ ਤੇਰ ਨਹੀਂ ਪੈਣ ਦੇਣੀ ਜੋ ਮਰਜੀ ਹੋ ਜੇ ਇਹ ਵੋਟਾਂ ਵਾਸਤੇ ਪਾਉਂਦੇ ਆ ਸਾਡਾ 20 ਰੁਪਿਆ ਦਾ ਲੰਗਰ ਗੁਰੂ ਨਾਨਕ ਸਾਹਿਬ ਨੇ ਐਫਐਫਡੀ ਕਰਾਈ ਸੀ 20 ਰੁਪਿਆ ਦੀ ਉੱਥੇ ਕੋਈ ਦੇਖਿਆ ਥੋੜੀ ਜਾਂਦਾ ਕੌਣ ਕਿਹੜੇ ਧਰਮ ਦਾ ਬਹਿ ਜਾ ਬਈ ਰੋਟੀ ਵੈਗਰੂ ਦਾਲ ਵੈਗਰੂ ਪਾਣੀ ਵੈਗਰੂ ਜੋ ਮਰਜ਼ੀ ਖਾਓ ਉਥੇ ਤੇ ਵੀਰੋ ਉਹ 200 ਰੁਪਏ ਦਾ ਲੰਗਰ ਨਹੀਂ ਮੁਕਣਾ ਦੁਨੀਆ ਭਰ ਚ ਕੋਈ ਆਫਤ ਆ ਜਾਏ ਯੂਕਰੇਨ ਦਾ ਯੁੱਧ ਲੱਗ ਗਿਆ ਤੁਰਕੀ ਚ ਆ ਗਿਆ ਭਚਾਲ ਬਾਕੀ ਕੌਮਾਂਤਰੀ ਇੰਟਰਨੈਸ਼ਨਲ ਜਿਹੜੀਆਂ ਸਸਤਾਮਾਂ ਨੇ ਉਹ ਪਹੁੰਚਣ ਨਾ ਪਹੁੰਚਣ ਸਾਡਾ ਲੰਗਰ ਪਹਿਲਾਂ ਲੱਗ ਜਾਂਦਾ ਜੀ ਉਥੇ ਇਹ ਧਰਤੀ ਇਹ ਧਰਤੀ ਅਨੰਦਪੁਰ ਸਾਹਿਬ ਦੀ ਧਰਤੀ ਗੁਰੂ ਸਾਹਿਬ ਦੀ ਧਰਤੀ ਹੈ ਇਹ ਚਰਨਛੋਪਾ ਪ੍ਰਾਪਤ ਧਰਤੀ ਹੈ ਇਹ ਕੁਰਬਾਨੀਆਂ ਵਾਲੀ ਧਰਤੀ ਹੈ ਲਾਹ ਮਿਸਾਲ ਕੁਰਬਾਨੀਆਂ ਵਾਲੀ ਧਰਤੀ ਹੈ ਔਰ ਇੱਥੇ ਗੁਰੂ ਸਾਹਿਬ ਇੱਥੇ ਹੀ ਲੜਾਈਆਂ ਲੜਦੇ ਰਹੇ ਆ ਜ਼ੁਲਮ ਦੇ ਖਿਲਾਫ ਸੋ ਆਪਾਂ ਨੇ ਉਹਨਾਂ ਦੇ ਪਾਏ ਹੋਏ ਪੂਰਿਆਂ ਤੇ ਥੋੜਾ ਜਿਹਾ ਚੱਲਣਾ ਹੈ ਇਹ ਸ਼ਹੀਦਾਂ ਦੀ ਧਰਤੀ ਹੈ ਇਹ ਪੀਰਾਂ ਫਕੀਰਾਂ ਦੀ ਧਰਤੀ ਹੈ ਆਪਾਂ ਇਸ ਧਰਤੀ ਨੂੰ ਛੱਡ ਕੇ ਭੱਜ ਰਹੇ ਆ ਸਿਸਟਮ ਤੋਂ ਦੁਖੀ ਹੋ ਕੇ ਹੁਣ ਜਾਣਾ ਨਹੀਂ ਹੁਣ ਇੱਥੇ ਹੀ ਰਹਿਣਾ ਹੈ ਇੱਥੇ ਕੰਮਕਾਰ ਕਰੋ ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹਨਾ ਤੁਸੀਂ ਫੈਕਟਰੀਆਂ ਲਾਓ ਆਪਣੇ ਕੰਮ ਸ਼ੁਰੂ ਕਰੋ ਸਰਕਾਰ ਤੁਹਾਡੀ ਹੈਲਪ ਕਰੂਗੀ ਤੁਹਾਨੂੰ ਬਿਨਾ ਬਿਨਾ ਵਿਆਜ ਤੋਂ ਕਰਜ਼ੇ ਦੇਵਾਂਗੇ ਜਦੋਂ ਕਮਾਉਣ ਲੱਗੇ ਉਦੋਂ ਹੌਲੀ-ਹੌਲੀ ਕਰਕੇ ਮੋੜ ਦਿਓ ਕੋਈ ਐਦਾਂ ਦਾ ਫਿਕਰ ਨਹੀਂ ਰੱਖਣਾ ਸੋ ਵੀਰੋ ਚਾਹੇ ਬੇਰਕ ਚਾਹੇ ਮਾਰਕ ਫੈਡਾ ਸਭ ਨੂੰ ਅਸੀਂ ਹੁਣ ਫਾਇਦੇ 'ਚ ਲਿਆਏ ਇਹ ਘਾਟੇ ਵਾਲੇ ਸੌਦੇ ਸੀ ਪਹਿਲਾਂ ਥਰਮਲ ਪਲਾਂਟ ਖਰੀਦੇ ਆਪਾਂ ਸਰਕਾਰਾਂ ਕਦੇ ਖਰੀਦੀਆਂ ਹੁੰਦੀਆਂ ਸਰਕਾਰਾਂ ਤਾਂ ਆਪਣੇ ਯਾਰਾਂ ਦੋਸਤਾਂ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ ਆਪਾਂ ਬਿਜਲੀ ਖਰੀਦ ਲਈ ਥਰਮਲ ਪਲਾਂਟ ਗੋਇੰਦਵਾਲ ਜੀ ਵੀ ਕੇ ਥਰਮਲ ਪਲਾਂਟ ਉਹਦਾ ਨਾਮ ਰੱਖਿਆ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਸ਼੍ਰੀ ਗੁਰੂ ਅਮਰਦਾਸ ਦੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬੀਤੀ ਸਤੀ ਪ੍ਰਥਾ ਖਤਮ ਕੀਤੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਉੱਥੇ ਉਹਨਾਂ ਦੇ ਨਾਂ ਤੇ ਥਰਮਲ ਪਲਾਂਟ ਬਣਾਇਆ 540 ਮੀਗਾਵਾਟ ਦਾ ਹੁਣ ਇੰਡਸਟਰੀ ਦੀ ਬਿਜਲੀ ਵੀ ਸਸਤੀ ਕਰੂੰਗਾ ਜਦੋਂ ਇੰਡਸਟਰੀ ਦੀ ਬਿਜਲੀ ਸਸਤੀ ਹੋਗੀ ਨਾ ਸਾਰੇ ਦੇਸ਼ ਤੋਂ ਦੇਖੋ ਵੱਡੇ ਵੱਡੇ ਫੈਕਟਰੀਆਂ ਵਾਲੇ ਕਿਵੇਂ ਇੱਥੇ ਆਉਂਦੇ ਨੇ ਤੇ ਕਿਵੇਂ ਆਪਣੇ ਧੀਆ ਪੁੱਤਾਂ ਨੂੰ ਕੰਮ ਮਿਲਦਾ ਹੈ ਸੋ ਮੈਂ ਮੇਰਾ ਇਹੀ ਮੇਰਾ ਇਹੀ ਟੀਚਰ ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਤੁਸੀਂ ਇੰਨੀ ਉੱਚੀ ਪਹੁੰਚ ਗਏ ਐਨਾ ਉੱਚਾਈ ਤੇ ਚਲੇ ਗਏ ਮੈਂ ਕਿਹਾ ਅੱਛਾ ਡਰ ਨਹੀਂ ਲੱਗਦਾ ਮੈਂ ਕਿਸ ਬਾਤ ਦਾ ਕਈ نیچے ਆ ਗਏ ਤਾਂ ਮੈਂ ਕਿਹਾ 40 40 ਫੁੱਟ ਡੂੰਘੇ ਬੋਰ ਦੇ ਟੋਇਆਂ ਚ ਆਏ ਹੋਏ ਆਂ ਜੀ ਉਦੋਂ ਥੱਲੇ ਤਾਂ ਪਾਣੀ ਹੈ ਹੁਣ ਦੱਸੋ ਕੀ ਕਰੀਏ ਸਾਨੂੰ ਨਾ ਉਚਾਈਆਂ ਤੋਂ ਡਰ ਲੱਗਦਾ ਨਾ ਡੰਗਾਈਆਂ ਤੋਂ ਡਰ ਲੱਗਦਾ ਡਰ ਲੱਗਦਾ ਬਸ ਉਹ ਨੀਲੀ ਛਤਰੀ ਵਾਲੇ ਤੋਂ ਲੱਗਦਾ ਉਹ ਕਿਰਪਾ ਕਰੀ ਰੱਖੇ ਉਹ ਸਮੱਤ ਬਖਸ਼ੀ ਰੱਖੇ ਉਹ ਬਾਲ ਦੇ ਜਿੰਦਾਬਾਦ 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 ਵੀਰੋ ਜਿੰਦਾਬਾਦ ਵੀਰੋ ਮੈਨੂੰ ਪੱਤਰਕਾਰ ਨੇ ਪੁੱਛਿਆ ਕਿ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦੇ ਦਿਮਾਗ ਖਰਾਬ ਹੋ ਜਾਂਦੇ ਆ ਸਵਾ ਦੋ ਸਾਲ ਹੋ ਗਏ ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ ਮੈਂ ਕਿਹਾ ਇੰਨਾ ਕੋ ਫਰਕ ਹੈ ਜਿਹੜੇ ਪਹਿਲਾਂ ਵਾਲੇ ਸੀ ਨਾ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਕਿਉਂਕਿ ਮੈਨੂੰ ਤਾਂ 7.5 ਸਾਲ ਦੇ ਨੂੰ ਮਸ਼ਹੂਰ ਕਰਤਾ ਸੀ ਸੋ ਮੈਨੂੰ ਕੋਈ ਚਾ ਨਹੀਂ ਮੇਰੀ ਫੋਟੋ ਅਖਬਾਰ 'ਚ ਛਪੇ ਮੈਨੂੰ ਕੋਈ ਚਾ ਨਹੀਂ ਨਰੀ ਫੋਟੋ ਟੀਵੀ ਤੇ ਆਵੇ ਇੱਕੋ ਹੀ ਚਾਹ ਮੈਂ ਪੰਜਾਬੀਆਂ ਦੇ ਕਿਵੇਂ ਕੰਮ ਆ ਸਕਦਾ ਮੈਂ ਕਿਸੇ ਘਰ ਦਾ ਚੁੱਲਾ ਕਿਵੇਂ ਬਚਾ ਸਕਦਾ ਮੈਂ ਕਿਸੇ ਘਰ ਦੀ ਕਬੀਲਦਾਰੀ ਨੂੰ ਕਿਵੇਂ ਲੀਤੇ ਚੜਾ ਸਕਦਾ ਮੈਂ ਨੌਕਰੀਆਂ ਕਿਵੇਂ ਦੇ ਸਕਦਾ ਮੈਂ ਮੁਫਤ ਬਿਜਲੀ ਮੁਫਤ ਲਾਜ ਕਿਵੇਂ ਦੇ ਸਕਦਾ ਮੈਂ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਕਿਵੇਂ ਲਿਆ ਸਕਦਾ ਆਹੀ ਚਾਹ ਹੈ ਬਸ ਸੁਬੀਰੋ ਜਿੰਦਾਬਾਦ ਜਿੰਦਾਬਾਦ ਸੁਬੀਰੋ ਆ ਦੂਜੇ ਫਿਰਦੇ ਨੇ ਇੱਕ ਤਾਂ ਆ ਪਿਆਰ ਹੈ ਆ ਗੱਡੀ 'ਚ ਮੈਂ ਲੜਦਾ ਕੁਇੰਟਲ ਫੁੱਲ ਆ ਗਏ ਹੋਣੇ ਇੱਕ ਪੈਟਰੋਲ ਪੰਪ ਤੇ ਦੋ ਦਿਨ ਵਾਰੀ ਖੜਾ ਕੇ ਸਾਨੂੰ ਗੱਡੀ ਥੋੜੀ ਜਗ੍ਹਾ ਬਣਾਉਣੀ ਪੈਂਦੀ ਆ ਬੈਠਣ ਵਾਸਤੇ ਫੁੱਲ ਥੋੜੇ ਜੇ ਕਟਾ ਦਿੰਨੇ ਆ ਵੀਰੋ ਇੱਕ ਪਾਸੇ ਤਾਂ ਪਿਆਰ ਆ ਆ ਪੱਗਾਂ ਪਰੀਆਂ ਪਈਆਂ ਹੈਨਾ ਇੱਕ ਪਾਸੇ ਤਾਂ ਪਿਆਰ ਆ ਦੂਜੇ ਪਾਸੇ ਅਕਾਲੀ ਆ ਕਾਂਗਰਸੀ ਬੀਜੇਪੀ ਹਣ ਨੇ ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਲੈ ਗਏ ਜਾਂ ਰਹਿ ਗਈਆਂ ਗੱਡੀ ਦੇ ਉੱਤੇ ਛੱਤ ਪਾਈ ਹੋਈ ਹੈ ਉਹ ਹਾਂ ਉੱਤੋਂ ਫਲਗਦੀ ਹੈ ਨਾ ਟੈਂਪਰੇਚਰ ਪੁੱਛ ਕੇ ਜਾਂਦੇ ਨੇ ਇਹ ਸੁਖਵੀਰ ਬਾਦਲ ਹੋਰੀ ਕਿੰਨਾ ਟੈਂਪਰੇਚਰ ਹੈ ਹਾਊ ਮਾਚ ਇਜ਼ ਦਾ ਟੈਂਪਰੇਚਰ ਉਹ ਕਹਿੰਦੇ 40 ਡਿਗਰੀ ਓਕੇ 30 ਡਿਗਰੀ ਹੋ ਜਾ ਤਾਂ ਦੱਸਿਓ ਪੰਜਾਬ ਬਚਾਵਾਂਗੇ ਫਿਰ ਇਹ ਪੰਜਾਬ ਬਚਾਉਂਦੇ 30 ਡਿਗਰੀ ਸੈਲਸੀਅਸ ਤੇ ਅਸੀਂ ਨਿਕਲੇ ਹੋਇਆ ਪਾਤੋਂ ਦੀਆਂ ਤੋਂ ਪਾਂਚੋ ਅਸੀਂ ਨਿਕਲੇ ਹੋਇਆ ਪਿੰਡਾਂ ਚੋਂ ਸਾਡੀ ਕੀ ਰਿਸ ਕਰ ਲੈਣਗੇ ਇਹ ਸੋ ਵੀਰੋ ਪਹਿਲੀ ਵਾਰ ਹੋਇਆ ਕਿ ਸਰਕਾਰ ਆਪਣੀ ਬਣੀ ਹੈ ਆਪਣੀ ਮੈਨੂੰ 90% ਯੂਥ ਮੈਨੂੰ ਬਾਈ ਜੀ ਕਹਿੰਦਾ ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਭਾਈ ਜੀ ਕਹਿ ਲੈਂਦੇ ਆ ਨਹੀਂ ਤਾਂ ਕਾਕਾ ਜੀ ਰਜਵਾੜਾ ਜੀ ਰਾਜਾ ਸਾਹਿਬ ਵੱਡੇ ਸਾਹਿਬ ਛੋਟੇ ਸਾਹਿਬ ਇਹ ਹੀ ਨਹੀਂ ਮੁੱਕਦੇ ਸੀ ਸੋ ਹੁਣ ਤੁਹਾਨੂੰ ਆਪਣਾ ਪਣ ਲੱਗਦਾ ਨਾ ਨੇੜੇ ਖੜ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ ਨਹੀਂ ਤਾਂ ਪਹਿਲਾਂ ਕਿੱਥੇ ਆਉਂਦੇ ਸੀ ਉਹ ਨੇੜੇ ਚਿੜੀ ਨਹੀਂ ਫੜਕਣ ਦਿੰਦੇ ਸੀ ਉਹ ਨਾ ਦੀ ਨਾ ਇੱਥੇ ਨੇੜੇ ਆਉਣ ਹੀ ਦਿੰਦੇ ਸੀ ਤੁਹਾਡੇ ਵੋਟਾਂ ਲੈਣੀਆਂ ਬਾਹਰ ਸੋ ਦੂਰ ਕੇ ਮਹਿਲਾਂ ਦੇ ਕਰ ਲੈ ਦਰਵਾਜ਼ੇ ਬੰਦ ਅੰਦਰੋਂ ਜਿੱਤਣ ਤੋਂ ਬਾਅਦ ਕੀ ਕਰਦੇ ਸੀ ਮਹਿਲਾਂ ਦੇ ਦਰਵਾਜ਼ੇ ਅੰਦਰੋਂ ਬੰਦ ਕਰ ਲਏ ਨੇ ਸੀ ਐਤ ਕੀ ਫਿਰ ਲੋਕਾਂ ਨੇ ਕੀ ਕੀਤਾ ਲੋਕਾਂ ਨੇ ਬਾਹਰੋਂ ਬੰਦ ਕਰਤੇ ਜਦੋਂ ਬਾਹਰ ਨਿਕਲਣ ਲੱਗੇ ਕਹਿੰਦੇ ਖੁੱਲਦਾ ਨਹੀਂ ਉਹ ਕਹਿੰਦੇ ਨਹੀਂ ਜੀ ਤਾਂ ਬਾਹਰੋਂ ਲਾ ਕੇ ਲੋਕ ਹੁਣ ਰਹੋ ਉੱਥੇ ਹੁਣ ਅਰੂਸਾ ਨੂੰ ਸੀਤਾ ਫਲ ਖਲਾਂਗਾ ਫਿਰ ਹੀ ਗਿਆ ਇੱਥੇ ਚੀਕੂ ਸੀ ਸੀਤਾ ਫਲ ਬੜੇ ਇੱਥੇ ਦੇਖੇ ਨੇ ਮੈਂ ਤਾਂ ਬਾਈ ਗੋੜ ਜਿਹੜੇ ਘਰ ਚ ਉੱਥੇ ਰਹਿੰਦੀ ਸੀ ਅਰੂਸਾ ਰਹਿੰਦੀ ਸੀ ਉੱਥੇ ਮੈਂ ਤਾਂ ਸੁਖਬੀਨ ਸਿੰਘ ਦਾ ਪਾਠ ਕਰਾਇਆ ਪਹਿਲਾਂ ਮੈਂ ਕਿਹਾ ਪਤਾ ਨਹੀਂ ਕਿੰਨੇ ਕ ਪਾਪ ਹੋਏ ਹੋਣੇ ਇੱਥੇ ਪੜਾਈ ਮਾਰਾ ਮੈਂ ਕਿਹਾ ਹੋਰ ਨੈਗੇਟਿਵਿਟੀ ਭਰੀ ਪਈ ਐ ਨੈਗੇਟਿਵਿਟੀ ਸੋਫੇ ਬਦਲਾਏ ਮੈਂ ਤਾਂ ਮੈਂ ਕਿਹਾ ਇਹਨਾਂ ਸੋਫਿਆਂ ਤੇ ਬਹਿ ਕੇ ਬੜੇ ਗਲਤ ਫੈਸਲੇ ਹੋਏ ਹੋਏ ਨੇ ਸਹੀ ਕਰਾਂਗੇ ਸਹੀ ਕਰਾਂਗੇ ਸੋ ਵੀਰੋ ਹਾਂਜੀ 2:00 ਵਜੇ ਤੈਨੂੰ 4 ਤਰੀਕ ਨੂੰ 2:00 ਵਜੇ ਤੈਨੂੰ ਨਹੀਂ ਨਹੀਂ 2 ਤਾਂ ਜ਼ਿਆਦਾ ਨੇ ਦੇਖੋ ਡੂਡ ਤੇ ਡੂਡ ਤੇ ਸੌਦਾ ਮੁੱਕ ਕਰਦੇ ਆਂ 1:35 ਤੇ ਚਲਣਾ ਤੇਰੇ ਨਾਲ ਮੇਰੇ 1:35 ਤੇ ਆਨੰਦਪੁਰ ਸਾਹਿਬ ਦਾ ਰਿਜ਼ਲਟ ਆ ਜੂਗਾ ਜੀ ਲੋ ਕਹਤਾ ਜੀ ਦੋਨੋਂ ਦੋਨੋਂ ਆਖੂ ਪਰ